ਬਾਪੂ ਜੀ ਨੂੰ ਬਹੁਤ ਹੀ ਭਿਆਨਕ ਟੀਬੀ ਦੀ ਬਿਮਾਰੀ ਆ। ਅਸੀਂ ਬਾਪੂ ਨੂੰ ਲੁਧਿਆਣੇ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਆਏ। ਚੌਂਕ ਦੇ ਥੱਲੇ ਮਿੱਟੀ ਦੇ ਨਾਲ ਮਿੱਟੀ ਹੋਈ ਜਾਂਦੇ ਸੀ। ਹੁਣ 4 ਦਿਨ ਤੋਂ 5 ਦਿਨ ਤੋਂ ਅਸੀਂ ਇੱਥੇ ਬਾਪੂ ਜੀ ਨੂੰ ਆਕਸੀਜਨ ਤੇ ਰੱਖਿਆ ਹੋਇਆ ਸੀ, ਬਿਲਕੁਲ ਅਲੱਗ ਆਈਸੋਲੇਟ ਕਰਕੇ ਵਾਰਡ। ਲੁਧਿਆਣੇ ਸਿਵਲ ਹਸਪਤਾਲ ਅਸੀਂ ਲੈ ਕੇ ਗਏ ਕਿਉਂਕਿ ਸਰਕਾਰੀ ਤੌਰ ਤੇ ਇਲਾਜ ਹੁੰਦਾ ਇਸ ਟੀਬੀ ਦੀ ਬਿਮਾਰੀ ਦਾ। ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਇਸ ਪੇਸ਼ੈਂਟ ਦੀ ਟ੍ਰੀਟਮੈਂਟ ਦੀ ਜ਼ਿੰਮੇਵਾਰੀ ਅਸੀਂ ਲੈ ਨਹੀਂ ਸਕਦੇ ਕਿਉਂਕਿ ਸਾਡੇ ਕੋਲੇ ਇਹਦਾ ਇਲਾਜ ਹੈ ਨਹੀਂਗਾ।
ਘਰੋਂ ਹੀ ਬਾਹਰ ਕੱਢ ਦਿੱਤਾ, ਅੰਦਰ ਨਹੀਂ ਵੜਨ।
ਅੱਛਾ, ਘਰੋਂ ਹੀ ਬਾਹਰ ਕੱਢਤਾ, ਕਹਿੰਦੇ ਅੰਦਰ ਨਹੀਂ ਵੜਨਾ। ਤੇ ਬਾਪੂ ਆਪਣਾ ਨਾਮ ਸਤੀਸ਼ ਕੁਮਾਰ ਦੱਸਦਾ ਸੀ, ਆਪਣੇ ਆਪ ਨੂੰ ਮਾਛੀਵਾੜੇ ਦਾ ਦੱਸਦਾ ਸੀ। ਬਾਪੂ, ਤੇਰਾ ਪਿੰਡ ਕਿਹੜਾ?
ਮਾਛੀਵਾੜਾ।
ਮਾਛੀਵਾੜਾ।
ਉਹ ਤੋਂ ਬਾਅਦ ਮੈਂ ਉੱਥੇ ਹੀ ਰਿਹਾ।
ਉੱਥੇ ਬਾਪੂ ਬੱਚੇ ਹੈਗੇ ਤੇਰੇ ਕੋਈ?
ਕੋਈ ਨਹੀਂ ਹੈਗਾ, ਮੈਨੂੰ ਬਾਹਰ ਕੱਢਤਾ ਬਸ।
ਕਿਹਨੇ ਕੱਢਤਾ ਸੀ ਬਾਹਰ?
ਯਾਨੀ ਕਿ ਕਿਸੇ ਦੇ ਰਿਸ਼ਤੇਦਾਰ ਦੇ ਭੇਜਤਾ ਸੀ।
ਕਿਹਨੇ?
ਮੰਮੀ ਨੇ।
ਮੰਮੀ ਨੇ?
ਹਾਂ, ਭੈਣ ਦੇ ਘਰੇ ਭੇਜਤਾ ਸੀ।
ਭੈਣ ਦੇ। ਭੈਣ ਕਿੱਥੇ ਰਹਿੰਦੀ ਹੈ ਫਿਰ?
ਇੱਥੇ ਹੀ ਰਹਿੰਦੀ ਆ।
ਕਿੱਥੇ?
ਉਹ ਬਸ ਨਾ ਨਾ ਲੋ ਮੇਰੇ ਸਾਹਮਣੇ ਕਿਸੇ ਦਾ।
ਨਾਂ ਨਾ ਲਈਏ।
ਹਾਂ, ਦਫਾ ਕਰੋ ਅੱਛਾ।
ਦੇਖੋ, ਬਾਪੂ ਕਹਿੰਦਾ ਦਫਾ ਕਰੋ, ਨਾਂ ਨਾ ਲਵੋ ਮੇਰੇ ਸਾਹਮਣੇ ਕਿਸੇ ਦਾ।
ਸਾਰੇ ਮੈਂ ਕਿਹਾ ਬਿਮਾਰ ਹੋਇਆ, ਸਾਰਿਆਂ ਨੇ ਹੱਥ ਜੋੜਤੇ, ਮੈਨੂੰ 2 ਦਿਨ ਰੋਂਦਾ ਰਿਹਾ।
ਕਿੱਥੇ ਪਿਆ ਰੋਂਦਾ ਰਿਹਾ 2 ਦਿਨ? ਹੁਣ ਬਾਪੂ ਕਿਸੇ ਰਿਸ਼ਤੇਦਾਰ ਨੂੰ ਤਾਂ ਸੱਦਣਾ ਹੀ ਹੈ ਨਾ ਆਪਾਂ ਫੋਨ ਕਰਕੇ। ਰਹਿੰਦਾ ਕਿੱਥੇ ਤੂੰ? ਐਡਰੈਸ ਹੀ ਦੱਸ ਦੇ।
ਆਹ ਦੇਖੋ, ਆਹ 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 ਚਕਲੇ ਮੁਹੱਲੇ।
ਹਾਂ, ਐਡਰੈਸ ਦੱਸ ਦੇ। ਮਹੱਲੇ 'ਚ ਕਿਹੜੇ 'ਚ ਰਹਿੰਦੇ ਆ ਉਹ? ਹੈਂ?
ਚਕਲੇ ਮੁਹੱਲੇ।
ਚਕਲੇ ਮਹੱਲੇ?
ਹਾਂਜੀ।
ਕਿੱਥੇ ਆ ਇਹ ਚਕਲਾ ਮਹੱਲਾ? ਕੀ?
ਗੁਰਦੁਆਰਾ ਚੁਬਾਰਾ ਸਾਹਿਬ ਕੋਲ।
ਗੁਰਦੁਆਰਾ ਚੁਬਾਰਾ ਸਾਹਿਬ ਕੋਲੇ?
ਹਾਂ।
ਕਿੱਥੇ, ਕਿਹੜੇ ਸ਼ਹਿਰ?
ਕਾਫੀ ਮਾਛੀਵਾੜਾ।
ਮਾਛੀਵਾੜੇ।
ਕਾਫੀ ਡਿਸਟੈਂਸ ਹੈ।
ਹੈਂ?
ਕਾਫੀ ਡਿਸਟੈਂਸ ਹੈ।
ਕਾਫੀ ਡਿਸਟੈਂਸ ਆ ਗੁਰਦੁਆਰੇ ਤੋਂ।
ਹਾਂਜੀ। ਹਾਂਜੀ।
ਠੀਕ। ਕੀ ਨਾਂ ਉਹਨਾਂ ਦਾ?
ਜਗਦੀਸ਼ ਕੁਮਾਰ।
ਜਗਦੀਸ਼ ਕੁਮਾਰ। ਕੀ ਕੰਮ ਕਰਦੇ ਨੇ ਉਹ?
ਮੁੰਡਾ ਹੀ ਨੌਕਰੀ ਕਰਦਾ ਉਹ।
ਕਾਹਦੀ?
ਨੌਕਰੀ ਕਰਦਾ ਉਹ ਹਲਵਾਈ ਕੋਲ।
ਹੈਂ?
ਹਲਵਾਈ ਕੋਲ।
ਹਲਵਾਈ ਕੋਲੇ। ਕਿੰਨੇ ਜਵਾਕ ਮੁੰਡੇ ਆ ਉਹਦੇ?
ਮੁੰਡਾ ਉਹਦਾ ਇੱਕ ਹੀ।
ਜਗਦੀਸ਼ ਕੁਮਾਰ ਦੇ? ਇੱਕ ਮੁੰਡਾ। ਤੇ ਜਗਦੀਸ਼ ਕੁਮਾਰ ਕੀ ਕਰਦਾ ਸੀ ਆਪ?
ਆ ਪਹਿਲਾਂ ਮਰੂਤੀ 'ਚ ਲੱਗ ਗਿਆ।
ਹੈਂ?
ਮਰੂਤੀ 'ਚ।
ਕੀ ਮਰੂਤੀ 'ਚ?
ਮਰੂਤੀ ਕੰਪਨੀ 'ਚ।
ਅੱਛਾ, ਮਰੂਤੀ ਕੰਪਨੀ 'ਚ ਕੰਮ ਕਰਦਾ ਸੀਗਾ। ਤੇ ਚੁਬਾਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲੇ ਚਕਲਾ ਮਹੱਲਾ, ਉੱਥੇ ਰਹਿੰਦਾ ਹੈ?
ਹਾਂਜੀ।
ਹੈਂ? ਬਾਪੂ, ਕੋਈ ਭੈਣ ਹੈਗੀ ਹੈ ਤੁਹਾਡੀ?
ਭੈਣ ਹੀ ਰਹਿੰਦੀ ਹੈ ਮਾਛੀਵਾੜੇ।
ਭੈਣ ਰਹਿੰਦੀ ਹੈ। ਭਰਾ?
ਇੱਕ ਭਰਾ ਰਹਿੰਦਾ ਯਾਰ।
ਉਹ ਕਿੱਥੇ ਰਹਿੰਦਾ?
ਉਹ ਇੱਕ ਰਹਿੰਦਾ ਮਾਛੀਵਾੜੇ।
ਇੱਕ ਕਿੱਥੇ ਰਹਿੰਦਾ?
ਅਮਰੀਕਾ।
ਅਮਰੀਕਾ ਰਹਿੰਦਾ। ਉਹ ਵੱਡਾ ਤੇਰੇ ਤੋਂ?
ਸਾਰਿਆਂ ਤੋਂ ਵੱਡਾ।
ਸਾਰਿਆਂ ਤੋਂ ਵੱਡਾ ਅਮਰੀਕਾ ਵੀ ਰਹਿੰਦਾ ਇੱਕ। ਉਹਦਾ ਕੀ ਨਾਮ ਆ?
ਇੰਦਰਪਾਲ।
ਇੰਦਰਪਾਲ।
ਇੱਕ ਭਰਾ ਦਾ ਨਾਂ ਇੰਦਰਪਾਲ ਆ ਬਾਪੂ ਕਹਿੰਦੇ, ਇੱਕ ਦਾ ਨਾਂ ਜਗਦੀਸ਼ ਆ, ਭੈਣ ਆ ਮੇਰੀ ਮਾਛੀਵਾੜਾ ਸਾਹਿਬ ਰਹਿੰਦੇ ਆ।
ਭੈਣ ਇੱਥੇ ਰਹੀ, ਇੱਥੇ ਵਿਆਹੀ ਗਈ ਆ।
ਕਿੱਥੇ?
ਇੱਥੇ ਲੁਧਿਆਣੇ।
ਲੁਧਿਆਣੇ ਕਿਹੜੇ ਮੁਹੱਲੇ 'ਚ?
ਨਿਊ ਮਾਧੋਪੁਰੀ।
ਹੈਂ?
ਨਿਊ ਮਾਧੋਪੁਰੀ।
ਮਾਧੋਪੁਰੀ 'ਚ, ਨਿਊ ਮਾਧੋਪੁਰੀ 'ਚ। ਠੀਕ ਆ ਬਾਪੂ, ਠੀਕ ਆ। ਕੀ ਘਰ ਵਾਲੇ ਦਾ ਕੀ ਨਾਂ ਉਹਦੇ ਦਾ?
ਮਦਨ ਲਾਲ।
ਮਦਨ ਲਾਲ। ਉਹ ਕੀ ਕਰਦਾ?
ਹੁਣ ਵਿਹਲਾ ਹੀ ਆ ਵੀ, ਉਮਰ ਹੋ ਗਈ।
ਗਲੀ ਨੰਬਰ ਪਤਾ ਨਿਊ ਮਾਧੋਪੁਰੀ ਦਾ ਗਲੀ ਨੰਬਰ ਕਿੰਨਾ?
6।
6 ਨੰਬਰ ਗਲੀ?
ਹਾਂਜੀ।
6 ਨੰਬਰ ਗਲੀ।
ਹਾਂ
ਠੀਕ ਆ ਬਾਪੂ। ਤੂੰ ਬਾਪੂ ਕਿੱਥੇ ਰਹਿੰਦਾ ਹੁੰਦਾ ਸੀਗਾ?
ਉਹ ਮੈਂ ਇੱਥੇ ਰਹਿੰਦਾ ਸੀ ਜਮਾਲਪੁਰ।
ਜਮਾਲਪੁਰ? ਜਮਾਲਪੁਰ ਕਿਹਦੇ ਕੋਲ ਰਹਿੰਦਾ ਸੀ ਤੂੰ?
ਡਰਾਈਵਰੀ ਵਾਲਿਆਂ ਕੋਲ।
ਹੈਂ?
ਡਰਾਈਵਰੀ ਵਾਲਿਆਂ ਕੋਲ।
ਡਰੈਗਰੀਨ ਵਾਲਿਆਂ ਕੋਲੇ। ਲੈ ਬਾਪੂ ਇਹ ਪਾਣੀ।
ਗਰਮੀ ਲੱਗਦੀ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਸਤੀਸ਼ ਕੁਮਾਰ ਜੀ 25 ਤਰੀਕ ਨੂੰ ਸਾਡੇ ਕੋਲੇ ਆਏ, 25 ਜੁਲਾਈ ਨੂੰ। ਅਸੀਂ ਬਾਪੂ ਨੂੰ ਲੁਧਿਆਣੇ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਆਏ। ਚੌਂਕ ਦੇ ਥੱਲੇ ਮਿੱਟੀ ਦੇ ਨਾਲ ਮਿੱਟੀ ਹੋਈ ਜਾਂਦੇ ਸੀ। ਸਾਨੂੰ ਬੋਬੀ ਵੀਰ ਨੇ ਦੱਸਿਆ, ਬੋਬੀ ਸੰਧੂ ਨੇ ਫੋਨ ਕਰਕੇ ਵੀਡੀਓ ਬਣਾ ਕੇ ਭੇਜੀ, ਅਸੀਂ ਉੱਥੋਂ ਲੈ ਆਏ ਬਾਪੂ ਰੋਬੀ ਨੂੰ। ਤੇ ਬਾਪੂ ਜੀ ਨੇ ਦੱਸਿਆ ਮੈਂ ਮਾਛੀਵਾੜੇ ਦਾ ਰਹਿਣ ਵਾਲਾ। ਚਲੋ ਬਾਪੂ ਦੇ ਸਾਹਾਂ ਨਾਲ ਸਾਹ ਨਹੀਂ ਸੀ ਰਲਦੇ, ਉਦੋਂ ਹਾਲਤ ਜ਼ਿਆਦਾ ਢਿੱਲੀ ਸੀ। ਫਿਰ ਹੁਣ ਥੋੜ੍ਹਾ ਠੀਕ ਹੋਏ, ਅੱਜ ਤੁਸੀਂ ਦੇਖਿਆ ਗੱਲਾਂ ਕਰ ਰਹੇ ਹਾਂ ਅਸੀਂ ਬਾਪੂ ਜੀ ਨਾਲ। ਬਾਪੂ ਜੀ ਨੇ ਦੱਸਿਆ ਵੀ ਮੇਰਾ ਭਰਾ ਵੀ ਆ, ਮੇਰੀ ਭੈਣ ਵੀ ਆ, ਨਿਊ ਮਾਧੋਪੁਰੀ ਮੇਰੀ ਭੈਣ ਰਹਿੰਦੀ ਆ, ਚਵਾਰਾ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲੇ ਕੋਈ ਮੁਹੱਲਾ ਪੂਰਾ ਐਗਜ਼ੈਕਟਲੀ ਨਹੀਂ ਦੱਸਿਆ, ਪਤਾ ਨਹੀਂ ਲੱਗਿਆ ਸ਼ਾਇਦ ਕਿਹੜਾ ਮੁਹੱਲਾ ਦੱਸਿਆ ਉਹਨਾਂ ਨੇ, ਚਕਲਾ ਮੁਹੱਲਾ ਦੱਸਿਆ ਜਾਂ ਕੀ ਦੱਸਿਆ। Waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਨਾ ਕੋਈ ਵੀਰ ਪਛਾਣ ਲਵੇ ਬਾਪੂ ਨੂੰ ਤੇ ਬਾਪੂ ਦਾ ਘਰ ਪਰਿਵਾਰ ਲੱਭ ਜਾਵੇ। ਬਾਪੂ ਕੋਲੇ ਕਿਸੇ ਦਾ ਨੰਬਰ ਨਹੀਂ ਪਤਾ। ਦੇਖੋ ਬਾਪੂ ਜੀ ਨੂੰ ਟੀਬੀ ਦੀ ਬਿਮਾਰੀ ਆ। ਟੀਬੀ ਵੀ ਉਹ ਵਾਲੀ ਟੀਬੀ ਹੈ ਜਿਹੜੀ ਭਿਆਨਕ ਟੀਬੀ ਹੁੰਦੀ ਹੈ, ਜਿਹੜੀ ਮਤਲਬ ਲੁਧਿਆਣੇ ਸਿਵਲ ਹਸਪਤਾਲ ਅਸੀਂ ਲੈ ਕੇ ਗਏ, ਕਿਉਂਕਿ ਸਰਕਾਰੀ ਤੌਰ 'ਤੇ ਇਲਾਜ ਹੁੰਦਾ ਇਸ ਟੀਬੀ ਦੀ ਬਿਮਾਰੀ ਦਾ। ਉੱਥੇ ਰਜਿਸਟਰਡ ਕਰਾਉਣਾ ਪੈਂਦਾ ਪੇਸ਼ੈਂਟ, ਕੋਈ ਵੀ ਟੀਬੀ ਦਾ ਪੇਸ਼ੈਂਟ ਹੈ, ਜਿਹੜੇ ਸਾਡੇ supneya da ghar 'ਚ ਵੀ ਰਹਿੰਦੇ ਆ। ਤਾਂ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਇਸ ਪੇਸ਼ੈਂਟ ਦੀ ਟਰੀਟਮੈਂਟ ਦੀ ਜ਼ਿੰਮੇਵਾਰੀ ਅਸੀਂ ਲੈ ਨਹੀਂ ਸਕਦੇ, ਕਿਉਂਕਿ ਸਾਡੇ ਕੋਲੇ ਇਹਦਾ ਇਲਾਜ ਹੈ ਨਹੀਂਗਾ, ਵੀ ਇਹਦਾ ਜਾਂ ਤਾਂ ਰਜਿੰਦਰਾ ਲੈ ਕੇ ਜਾਣਾ ਪਊ ਜਾਂ ਪੀਜੀਆਈ ਲੈ ਕੇ ਜਾਣਾ ਪਊਗਾ, ਕਿਉਂਕਿ ਇਹਦੀਆਂ ਦਵਾਈਆਂ ਜਿਹੜੀਆਂ ਸਾਡੇ ਕੋਲੇ ਆਉਂਦੀਆਂ ਹੀ ਨਹੀਂ, ਵਾਰਡ ਹੀ ਹੈ ਨਹੀਂ ਸਾਡੇ ਕੋਲੇ। ਦੇਖੋ ਐਡਾ ਵੱਡਾ ਲੁਧਿਆਣਾ ਸ਼ਹਿਰ ਆ ਤੇ ਐਡਾ ਸਿਵਲ ਹਸਪਤਾਲ ਆ, ਉੱਥੇ ਨੋਰਮਲ ਜਿਹੜਾ ਸਭ ਤੋਂ ਜ਼ਰੂਰੀ ਵਿਸ਼ਾ ਵਾ ਹੈਲਥ ਡਿਪਾਰਟਮੈਂਟ ਦਾ, ਟੀਬੀ ਦੀ ਵਾਰਡ ਨਹੀਂ ਪ੍ਰੋਪਰ ਬਣੀ। ਇੱਕ ਤਾਂ ਸਾਡੀ ਬੇਨਤੀ ਹੈ, ਪਹਿਲਾਂ ਵੀ ਕੀਤੀ ਸੀ ਸਿਸਟਮ ਨੂੰ ਚਲਾਉਣ ਵਾਲੇ ਹੈਲਥ ਮਿਨਿਸਟਰ ਸਾਹਿਬ ਨੂੰ ਵੀ, ਵੀ ਪਲੀਜ਼ ਲੁਧਿਆਣੇ 'ਚ ਜ਼ਰੂਰ ਇੱਕ ਟੀਬੀ ਵਾਰਡ ਬਣਾਈ ਜਾਵੇ। ਔਰ ਦੂਸਰਾ, ਅੱਜ ਹੁਣ ਬਾਪੂ ਜੀ ਨੂੰ ਅਸੀਂ ਪ੍ਰਾਈਵੇਟ ਹਸਪੀਟਲ ਸ਼ਿਫਟ ਕਰਨ ਲੱਗੇ ਹਾਂ।
ਤੇ ਉੱਥੇ ਬਾਪੂ ਦਾ ਟ੍ਰੀਟਮੈਂਟ ਹੋਵੇ। ਬਾਪੂ ਨੂੰ ਸਾਹ ਲੈਣ 'ਚ ਥੋੜ੍ਹੀ ਦਿੱਕਤ ਆਉਣ ਲੱਗ ਗਈ ਸੀਗੀ, ਹੁਣ ਤਾਂ ਠੀਕ ਨੇ। ਹੁਣ 4 ਦਿਨ ਤੋਂ 5 ਦਿਨ ਤੋਂ ਅਸੀਂ ਇੱਥੇ ਬਾਪੂ ਜੀ ਨੂੰ ਆਕਸੀਜਨ ਤੇ ਰੱਖਿਆ ਹੋਇਆ ਸੀ, ਬਿਲਕੁਲ ਅਲੱਗ ਆਈਸੋਲੇਟ ਕਰਕੇ ਵਾਰਡ ਦੇ ਵਿੱਚ। ਪਰ ਅੱਜ ਹੁਣ ਦੀਪਕ ਹਸਪਤਾਲ ਸ਼ਿਫਟ ਕਰਨ ਲੱਗੇ ਹਾਂ। ਅਰਦਾਸ ਕਰਿਓ ਬਾਪੂ ਸਤੀਸ਼ ਕੁਮਾਰ ਤਕੜਾ ਹੋ ਕੇ ਤੰਦਰੁਸਤ ਹੋ ਕੇ ਵਾਪਸ ਆਵੇ ਉੱਥੋਂ। ਪਰ ਐਦਾਂ ਦੀ ਹਾਲਤ ਕਦੇ ਕਿਸੇ ਦੀ ਨਾ ਹੋਵੇ ਜਿਹੜੀ ਬਾਪੂ ਦੀ ਹੋਈ। ਬਾਪੂ ਦੇ ਪਰਿਵਾਰ ਨੇ ਬਾਪੂ ਨੂੰ ਛੱਡਤਾ ਜਾਂ ਕੀ ਹੋਇਆ, ਇਹ ਸਭ ਗੱਲਾਂ ਸਾਹਮਣੇ ਆਉਣਗੀਆਂ ਉਦੋਂ ਹੀ ਜਦੋਂ ਆਪਾਂ ਨੂੰ ਕੋਈ ਪਰਿਵਾਰ ਦਾ ਮੈਂਬਰ ਮਿਲੂਗਾ। ਤਾਂ ਪਲੀਜ਼ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਦੱਸੋ, ਜਿਹੜਾ ਵੀ ਕੋਈ ਵੀਰ ਬਾਪੂ ਸਤੀਸ਼ ਕੁਮਾਰ ਨੂੰ ਪਹਿਚਾਣਦਾ ਵਾ, ਜਾਣਦਾ ਵਾ, ਤੇ ਜਿਹੜੇ ਬਾਪੂ ਨੇ ਨਾਮ ਬੋਲਿਆ, ਜੇ ਉਹ ਪਰਿਵਾਰਕ ਮੈਂਬਰ ਸਾਡੀ ਵੀਡੀਓ ਦੇਖਦੇ ਆ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਨ। waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਬਾਪੂ, ਹੁਣ ਜਾ ਹਸਪੀਟਲ, ਫਿਰ ਆਪਾਂ ਮਿਲਦੇ ਹਾਂ। ਅੱਛਾ, ਜੇ ਤੈਨੂੰ ਮਿਲਣਾ ਚਾਹੁੰਦਾ ਕਿਸੇ ਨੂੰ, ਕਿਹਨੂੰ ਮਿਲਣਾ ਚਾਹੁੰਦਾ? ਸਤੀਸ਼ ਉਹਨੂੰ, ਜਗਦੀਸ਼ ਨੂੰ?
ਕਿਸੇ ਨੂੰ। ਕਿਸੇ ਨੂੰ ਨਹੀਂ।
ਇੰਨਾ ਗੁੱਸੇ 'ਚ ਕਾਹਤੋਂ ਤੂੰ ਉਹਨਾਂ ਨਾਲ?
ਸਾਰਿਆਂ ਨਾਲ, ਮੈਨੂੰ ਕਿਸੇ ਨਾਲ ਪਿਆਰ ਨਹੀਂ।
ਜਦੋਂ ਤੈਨੂੰ ਖੰਘ ਦੀ ਬਿਮਾਰੀ ਹੋ ਗਈ, ਟੀਬੀ ਦੀ, ਉਦੋਂ ਬਾਅਦ ਛੱਡਤਾ ਤੈਨੂੰ ਸਾਰਿਆਂ ਨੇ?
ਹਾਂਜੀ।
ਕੀ ਕਹਿੰਦੇ?
ਬਸ।
ਹੈਂ?
ਅੱਛਾ ਕਹਿ ਕੁਛ ਨਾ, ਮੈਨੂੰ ਘਰੋਂ ਤੋਂ ਬਾਹਰ ਹੀ ਕੱਢ ਦਿੰਦੇ।
ਹੈਂ?
ਘਰੋਂ ਹੀ ਬਾਹਰ ਕੱਢ ਦਿੰਦੇ, ਅੰਦਰ ਨਹੀਂ ਵੜਨ ਦਿੰਦੇ।
ਅੱਛਾ, ਘਰੋਂ ਹੀ ਬਾਹਰ ਕੱਢਤਾ, ਕਹਿੰਦੇ ਅੰਦਰ ਨਹੀਂ ਵੜਨਾ। ਵਾਹ ਰੱਬਾ। ਚਲੋ ਪਲੀਜ਼, ਜੇ ਕਿਸੇ ਨੂੰ ਇਦਾਂ ਦੀ ਬਿਮਾਰੀ ਹੋ ਵੀ ਜਾਂਦੀ ਆ, ਤੁਹਾਡੇ ਤਾਂ ਕੀ ਕਹੀਏ ਬਸ। ਵਾਹਿ ਖਾਲਸਾ।
ਜਾਂ ਚਲੋ ਹੁਣ ਉੱਥੇ ਵੈਸੇ ਖੜ ਜਾਂਗੇ ਜਿਹਦੇ ਦੀਪਕ ਹਸਪਤਾਲ।
ਹੈਂ? ਕੀ? ਹਾਂ, ਉੱਥੇ ਦਾਖਲ ਕਰਾਉਣਾ।
ਕਿੱਥੇ ਆ?
ਆ ਇੱਥੇ ਸਰਾਭਾ ਨਗਰ ਆ, ਲੁਧਿਆਣੇ।
ਫਿਰ ਚਲੋ।
ਚਲੋ ਚੱਲੀਏ, ਚਲੋ ਚੱਲੀਏ। ਚਲੋ ਜੀ ਕਾਕਾ ਜੀ, ਕਰਾਓ ਦਾਖਲ ਬਾਪੂ ਨੂੰ।